ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਰਾਜਵੀਰ ਜਵੰਦਾ ਜਿਨ੍ਹਾਂ ਦੀ ਮੌਤ ਦਾ ਇੱਕ ਸੱਚ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਯਾਨੀ ਪੰਜਾਬ ਦੇ ਵਿੱਚ ਬਹੁਤ ਸਾਰੇ ਸਾਡੇ ਪੰਜਾਬ ਦੇ ਲੋਕਾਂ ਨੇ ਉਹਦੇ ਦੋਸਤਾਂ ਦੇ ਉੱਤੇ ਵੀ ਸ਼ੱਕ ਕੀਤਾ, ਅਸੀਂ ਵੀ ਬਹੁਤ ਸਾਰੀਆਂ ਗੱਲਾਂ ਦੇ ਉਦਾਹਰਨ ਤੁਹਾਡੇ ਸਾਹਮਣੇ ਧਰੇ, ਪਰ ਆਖਿਰਕਾਰ ਕਹਿੰਦੇ ਜੀ ਦਿਵਾਲੀ ਵਾਲੇ ਦਿਨ, ਯਾਨੀ ਬਹੁਤ ਮੰਦਭਾਗੀ ਘਟਨਾ ਹੋਈ ਰਾਜਵੀਰ ਜਵੰਦਾ ਦੀ, ਪਰ ਦਿਵਾਲੀ ਵਾਲੇ ਦਿਨ ਇੱਕ ਬਹੁਤ ਵੱਡਾ ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਜਿਹੜਾ ਕਿ ਸਾਡੇ ਕੱਲੇ-ਕੱਲੇ ਪੰਜਾਬੀ ਨੂੰ ਇਸ ਗੱਲ ਦਾ ਬੜਾ ਇੰਤਜ਼ਾਰ ਸੀ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਕੋਈ ਵੱਡਾ ਕਾਰਨ ਹੋ ਸਕਦਾ। ਕੋਈ ਤਾਂ ਕਹਿੰਦਾ ਸੀ, ਕਹਿੰਦੇ ਜੀ ਐਕਸੀਡੈਂਟ ਨਹੀਂ ਲੱਗਦਾ, ਇਹ ਲੱਗਦਾ ਹੈ ਵੀ ਜਿਵੇਂ ਕਰਵਾਇਆ ਗਿਆ। ਪਰ ਪੂਰੇ ਸੱਚ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਕਿ ਹੈਰਾਨ ਕਰ ਦੇਣ ਵਾਲਾ ਖੁਲਾਸਾ ਉਹਨਾਂ ਦੇ ਹੀ ਇੱਕ ਦੋਸਤ ਬੰਨਿਓ ਔਰ ਪੰਜਾਬ ਭਰ ਦੇ ਲੋਕਾਂ ਨੂੰ ਬਹੁਤ ਵੱਡਾ ਮੈਸੇਜ ਇਸ ਗੱਲ ਦਾ ਜਾਣਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕਾਂ ਨੇ ਡਾਕਟਰਾਂ ਤੇ ਵੀ ਸ਼ੱਕ ਕੀਤਾ। ਕਹਿੰਦੇ ਜੀ ਡਾਕਟਰਾਂ ਦੀ ਵਜ੍ਹਾ ਦੇ ਨਾਲ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਬਹੁਤ ਵੱਡਾ ਧੋਖਾ ਤੇ ਰਾਜਵੀਰ ਜਵੰਦਾ ਦੇ ਨਾਲ ਹੋ ਗਿਆ। ਪਰ ਇਹ ਗੱਲਾਂ ਦੇ ਵਿੱਚੋਂ ਕੁਝ ਐਸੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ ਪੰਜਾਬ ਦੇ ਲੋਕਾਂ ਨੇ ਕਦੇ ਨਹੀਂ ਸੋਚੀ ਸੀ। ਪਰ ਰਾਜਵੀਰ ਜਵੰਦਾ ਦੀ ਇਸ ਖਬਰ ਨੇ ਪੂਰੇ ਪੰਜਾਬ ਭਰ ਨੂੰ ਤਸੱਲੀ ਕਰਵਾ ਦਿੱਤੀ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਭਾਈ ਏਦਾਂ ਹੀ ਹੋਇਆ ਜਿਵੇਂ ਸਾਡੇ ਪੰਜਾਬ ਦੇ ਲੋਕਾਂ ਨੇ ਸੋਚਿਆ ਸੀ। ਦਰਅਸਲ ਦੇ ਵਿੱਚ ਉਹ ਗੱਲ ਤਾਂ ਨਹੀਂ ਹੈ, ਪਰ ਉਹਦੇ ਦੋਸਤ ਨੇ ਇੱਕ ਬਹੁਤ ਵੱਡਾ ਖੁਲਾਸਾ ਦਿਵਾਲੀ ਤੋਂ ਪਹਿਲਾਂ ਹੀ ਕਹਿ ਸਕਦੇ ਹਾਂ, ਜਿਵੇਂ ਅੱਜ 20 ਤਰੀਕ ਹੈ, ਅੱਜ ਉਸ ਦੇ ਦੋਸਤ ਨੇ ਸਾਡੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਅਸਲੀ ਸੱਚ ਇਹ ਹੈ ਕਿ ਭਾਈ ਪੰਜਾਬ ਦੇ ਲੋਕਾਂ ਨੇ ਦੇਖੋ ਕਿੰਨੇ ਲੋਕਾਂ ਤੇ ਦੋਸ਼ ਲਾਏ। ਕੋਈ ਕਹਿੰਦਾ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋ ਗਿਆ, ਫਿਰ ਇੱਕ ਬਲੈਰੋ ਗੱਡੀ ਦਾ ਬਹੁਤ ਵੱਡਾ ਜ਼ਿਕਰ ਹੋਇਆ, ਉਹ ਵੀ ਤੁਸੀਂ ਸੁਣ ਲਿਆ। ਪੂਰੀ ਐਂਡ ਤੱਕ ਵੀਡੀਓ ਸੁਣ ਕੇ ਉਸ ਤੋਂ ਬਾਅਦ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੇ ਆ। ਪਹਿਲਾਂ ਤੇ ਦੋਸਤ ਦੀ ਗੱਲ ਸੁਣਦੇ ਆ ਕਿ ਕੀ ਕਹਿੰਦੇ ਨੇ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਟੀਆਰਪੀ ਲਈ ਨਾ ਕਈ ਲੋਕੀ ਘਰੇ ਬਹਿ ਕੇ ਗੱਲਾਂ ਕਰੀ ਜਾਂਦੇ ਆ।
ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਜਾਣਾ ਹਰ ਕਿਸੇ ਲਈ ਅਸਹਿ ਹੈ ਤੇ ਹਰ ਕਿਸੇ ਦੇ ਵੱਲੋਂ ਉਸ ਦੀ ਮੌਤ ਤੇ ਉਹ ਦੁੱਖ ਪ੍ਰਗਟ ਕੀਤਾ ਗਿਆ ਜਿਵੇਂ ਕੋਈ ਆਪਣਾ ਇਸ ਜਹਾਨ ਤੋਂ ਚਲਾ ਗਿਆ ਹੋਵੇ।
ਤੇ ਰਾਜਵੀਰ ਜੰਮਿਆ ਇੱਕ ਮਾਂ ਨੇ ਸੀ, ਪਰ ਦੁਨੀਆ ਤੋਂ ਉਹ ਲੱਖਾਂ ਮਾਵਾਂ ਦਾ ਹੋ ਕੇ ਗਿਆ। ਲੱਖਾਂ ਮਾਵਾਂ ਦਾ ਕਾਲਜਾ ਉਸ ਦੇ ਜਾਣ ਨਾਲ ਵਲੂੰਧਰਿਆ ਗਿਆ ਤੇ ਉੱਥੇ ਹੀ ਉਸ ਦੀ ਮੌਤ ਤੋਂ ਬਾਅਦ ਲੋਕਾਂ ਨੂੰ ਰਾਜਵੀਰ ਦੀ ਮੌਤ ਹਾਦਸਾ ਨਹੀਂ ਬਲਕਿ ਇੱਕ ਜਾਣਬੁੱਝ ਕੇ ਕੀਤਾ ਗਿਆ ਕਾਰਨਾਮਾ ਲੱਗ ਰਿਹਾ ਹੈ ਤੇ ਹਰੇਕ ਬੰਦੇ ਦੇ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ ਹਨ। ਕੋਈ ਕਹਿ ਰਿਹਾ ਹੈ ਕਿ ਬਲੈਰੋ ਗੱਡੀ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਉਸ ਨਾਲ ਜਾਣਬੁੱਝ ਕੇ ਪਲੈਨਿੰਗ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਹਾਲਾਂਕਿ ਲੋਕ ਇੱਥੋਂ ਤੱਕ ਵੀ ਕਹਿ ਰਹੇ ਹਨ ਕਿ ਰਾਜਵੀਰ ਜਵੰਦੇ ਦੇ ਦੋਸਤ ਹੀ ਉਸ ਨਾਲ ਗੱਦਾਰੀ ਕਰ ਗਏ, ਕਿਉਂਕਿ ਉਹ ਅਜੇ ਤੱਕ ਵੀ ਮੀਡੀਆ ਸਾਹਮਣੇ ਕਿਉਂ ਨਹੀਂ ਆਏ। ਤੇ ਰਾਜਵੀਰ ਆਪਣੇ 5 ਦੋਸਤਾਂ ਦੇ ਨਾਲ ਹੀ ਰਾਈਡ ਕਰਨ ਹਰ ਵਾਰ ਜਾਂਦਾ ਹੁੰਦਾ ਸੀ ਤੇ ਲੋਕਾਂ ਦੇ ਮਨ ਵਿੱਚ ਅਜੇ ਵੀ ਸ਼ੰਕਿਆ ਹੈ ਕਿ ਇੰਨੀ ਮਹਿੰਗੀ ਪੋਸ਼ਾਕ ਪਾਉਣ ਤੇ ਲੱਖਾਂ ਦੇ ਹੈਲਮਟ ਪਾਉਣ ਦੇ ਬਾਵਜੂਦ ਵੀ ਰਾਜਵੀਰ ਦੇ ਇੰਨੀ ਚੋਟ ਆਖਰ ਲੱਗ ਕਿਵੇਂ ਗਈ। ਕੁੱਲ ਮਿਲਾ ਕੇ ਅਜੇ ਤੱਕ ਵੀ ਲੋਕਾਂ ਲਈ ਰਾਜਵੀਰ ਦੀ ਮੌਤ ਇੱਕ ਰਹੱਸ ਹੈ ਤੇ ਹਰੇਕ ਬੰਦਾ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਹੈ ਤੇ ਕੁਝ ਤਾਂ ਉਸ ਦੀ ਮੌਤ ਦੇ ਪਿੱਛੇ ਛੁਪਾਇਆ ਜਾ ਰਿਹਾ ਹੈ ਤੇ ਕੋਈ ਡਾਕਟਰਾਂ ਦੀ ਅਣਗਹਿਲੀ ਕਹਿ ਰਿਹਾ ਹੈ, ਕੋਈ ਪੁਲਿਸ ਦੀ ਨਾਕਾਮੀ ਤੇ ਕੋਈ ਪ੍ਰਸ਼ਾਸਨ ਦੀ ਗਲਤੀ ਦੱਸ ਰਿਹਾ ਹੈ। ਪਰ ਪੁਲਿਸ ਨੇ ਇਸ ਮਸਲੇ ਤੇ ਸਭ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਸਿਰਫ ਤੇ ਸਿਰਫ ਅਵਾਰਾ ਸਾਨ੍ਹਾਂ ਦੀ ਚਪੇਟ ਵਿੱਚ ਆ ਕੇ ਹੋਈ ਹੈ।
ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਕਿ ਭਾਈ ਰਾਜਵੀਰ ਜਵੰਦਾ ਨੂੰ ਲੈ ਕੇ ਬਹੁਤ ਸਾਰੇ ਨਿਊਜ਼ ਚੈਨਲ, ਬਹੁਤ ਸਾਰੇ ਸਾਡੇ ਵਰਗੇ ਚੈਨਲ ਨੇ ਜਿਹੜੇ ਸੋਸ਼ਲ ਮੀਡੀਆ ਤੇ, ਉਹਨਾਂ ਲੋਕਾਂ ਨੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਕਿ ਰਾਜਵੀਰ ਜਵੰਦਾ ਦਾ ਦੇਖੋ ਸ਼ੰਕਾ ਪੂਰੇ ਪੰਜਾਬ ਨੂੰ ਹਲੇ ਵੀ ਹੈ ਕਿ ਰਾਜਵੀਰ ਜਵੰਦਾ ਦੇ ਨਾਲ ਕੋਈ ਨਾ ਕੋਈ ਇਹ ਮਾਮਲਾ ਕਰਵਾਇਆ ਗਿਆ, ਪਰ ਉਹਦੇ ਦੋਸਤ ਨੇ ਨਿਰਪੱਖ ਕੀਤਾ ਹੈ। ਉਹ ਕਹਿੰਦਾ ਜੀ ਇਹਦੇ ਵਿੱਚ ਕੋਈ ਦੋ ਰਹਿਮਾ ਨਹੀਂ ਹੈ, ਨਾ ਤਾਂ ਬਲੈਰੋ ਗੱਡੀ ਵੱਜੀ ਹੈ ਔਰ ਨਾ ਹੀ ਕਿਸੇ ਨੇ ਜਾਣਬੁੱਝ ਕੇ ਕਰਵਾਇਆ। ਉਹ ਕਹਿੰਦਾ ਜੀ ਇਹਦੇ ਵਿੱਚ ਤਾਂ ਪਸ਼ੂਆਂ ਦੀ ਚਪੇਟ ਦੇ ਵਿੱਚ ਰਾਜਵੀਰ ਜਵੰਦਾ ਆ ਗਏ ਸੀ, ਇਸ ਕਰਕੇ ਰਾਜਵੀਰ ਜਵੰਦਾ ਦੇ ਨਾਲ ਇਹ ਹਾਦਸਾ ਵਾਪਰਿਆ ਸੀ। ਪਰ ਕੁਝ ਲੋਕਾਂ ਨੇ, ਸਾਡੇ ਹੀ ਪੰਜਾਬ ਦੇ ਭੈਣ ਭਰਾਵਾਂ ਨੇ ਇਹ ਗੱਲ ਨੂੰ ਨਹੀਂ ਮੰਨਿਆ, ਸਵੀਕਾਰ ਨਹੀਂ ਕੀਤਾ ਕਿ ਰਾਜਵੀਰ ਜਵੰਦਾ ਦੀ ਮੌਤ ਪਸ਼ੂਆਂ ਦੇ ਨਾਲ ਹੋਈ ਹੈ, ਬਲਕਿ ਸਾਡੇ ਪੰਜਾਬ ਦੇ ਲੋਕਾਂ ਨੇ ਉਸ ਦਾ ਉਲਟਾ ਸੋਚਿਆ, ਉਲਟਾ ਸਮਝਿਆ। ਕਹਿੰਦੇ ਜੀ ਇੱਕ ਬਲੈਰੋ ਗੱਡੀ ਦਾ ਜ਼ਿਕਰ ਹੋ ਰਿਹਾ, ਬਲੈਰੋ ਗੱਡੀ ਦੇ ਵਿੱਚ ਵੱਜੇ ਨੇ। ਬਹੁਤ ਸਾਰੇ ਲੋਕ ਕਹਿੰਦੇ ਜੀ ਉਹਦੇ ਦੋਸਤਾਂ ਨੇ ਕਰਵਾ ਦਿੱਤਾ ਹੋਣਾ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਈਆਂ, ਪਰ ਅਸਲ ਸੱਚ ਇਹ ਹੈ ਵੀ ਰਾਜਵੀਰ ਜਵੰਦਾ ਦੀ ਹੁਣ ਤੱਕ ਦੀ ਜਿੰਨੀ ਵੀ ਇਨਫੋਰਮੇਸ਼ਨ ਮਿਲੀ ਹੈ ਡਿਟੇਲ ਦੇ ਆਧਾਰ ਤੇ, ਪੰਜਾਬ ਦੀ ਪੁਲਿਸ ਵੱਲੋਂ ਵੀ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਗਏ।
ਕਿ ਭਾਈ ਸਾਡੇ ਇਲਾਕੇ ਦੇ ਵਿੱਚ ਐਕਸੀਡੈਂਟ ਹੋਇਆ ਰਾਜਵੀਰ ਦਾ, ਜਵੰਦੇ ਦਾ, ਪਰ ਇਹਦੇ ਵਿੱਚ ਕੋਈ ਗੱਡੀ ਦਾ ਜ਼ਿਕਰ ਸਾਨੂੰ ਨਹੀਂ ਮਿਲਿਆ, ਨਾ ਸਾਨੂੰ ਕੋਈ ਗੱਡੀ ਹੱਥ ਲੱਗੀ ਹੈ। ਰਾਜਵੀਰ ਜਵੰਦਾ ਦੀ ਮੌਤ ਦਾ ਕਾਰਨ ਉਹਨਾਂ ਨੇ ਵੀ ਪਸ਼ੂਆਂ ਦੇ ਵਿੱਚ ਵੱਜ ਕੇ ਜਿਹੜਾ ਕਿ ਐਕਸੀਡੈਂਟ ਹੋਇਆ ਇਹੀ ਦੱਸਿਆ। ਨਾਲ ਦੇ ਦੋਸਤਾਂ ਵੱਲੋਂ ਵੀ ਕਿਹਾ ਗਿਆ, ਕਈ ਦੋਸਤੋਂ ਦੇ ਸਾਹਮਣੇ ਆ ਗਏ ਨੇ, ਉਹ ਕਹਿੰਦੇ ਨੇ ਜੀ ਪਸ਼ੂਆਂ ਦੇ ਵਿੱਚ ਵੱਜ ਕੇ ਹੋਇਆ, ਕੋਈ ਵੀ ਸੋਚੀ ਸਮਝੀ ਇਹਦੇ ਵਿੱਚ ਸਾਜ਼ਿਸ਼ ਨਹੀਂ ਹੈ ਔਰ ਨਾ ਹੀ ਇਹਦੇ ਪਿੱਛੇ ਕੋਈ ਹੱਥ ਹੈ ਕਿਸੇ ਦਾ। ਇਹ ਉਹਦੇ ਦੋਸਤਾਂ ਵੱਲੋਂ ਬਹੁਤ ਵੱਡੇ ਖੁਲਾਸੇ ਅਕਸਰ ਮੀਡੀਆ ਦੇ ਵਿੱਚ ਆ ਕੇ ਕੀਤੇ ਗਏ ਨੇ। ਤਾਂ ਹੁਣ ਰਾਜਵੀਰ ਜਵੰਦਾ, ਦੀਵਾਲੀ ਦਾ ਦੇਖੋ ਅੱਜ ਤਿਉਹਾਰ ਹੈ, ਪੂਰਾ ਦੇਸ਼, ਪੂਰੇ ਵਰਲਡ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ। ਅਸੀਂ ਵੀ ਕਾਮਨਾ ਕਰਦੇ ਹਾਂ ਜਿੰਨੇ ਸਾਡੇ ਪੰਜਾਬੀ ਨੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਹੋਣ, ਪਰ ਰਾਜਵੀਰ ਵਰਗੇ ਜਿਹੜੇ ਸਾਡੇ ਹੋਣਹਾਰ ਕਲਾਕਾਰ ਹੀਰੇ, ਸਾਡੇ ਪੰਜਾਬ ਦੇ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਤੇ ਮਾਂ ਬੋਲੀ ਪੰਜਾਬੀ ਨੂੰ ਇੰਨਾ ਪਿਆਰ ਕਰਨ ਵਾਲੇ ਤੇ ਉੱਚਾ ਲਿਜਾਣ ਵਾਲੇ ਅੱਜ ਸਾਡੇ ਵਿੱਚ ਨਹੀਂ ਹੈ। ਇਸ ਗੱਲ ਦਾ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਦੁੱਖ ਹੈ, ਕਿਉਂਕਿ ਇੰਡਸਟਰੀ ਨੂੰ ਵੀ ਬਹੁਤ ਵੱਡਾ ਘਾਟਾ, ਇੱਕ ਬਹੁਤ ਵੱਡਾ ਨਾਮ ਪੰਜਾਬ ਦਾ ਸਾਡੇ ਵਿੱਚ ਨਹੀਂ ਰਿਹਾ। ਜਿਵੇਂ ਕਿ ਪਹਿਲਾਂ ਸਿੱਧੂ ਮੂਸੇਵਾਲਾ, ਬਹੁਤ ਸਾਰੇ ਕਲਾਕਾਰ ਨੇ, ਨਾਮ ਨਹੀਂ ਲੈ ਸਕਦੇ, ਇੰਨੇ ਕਲਾਕਾਰ ਨੇ ਜਿਹੜੇ ਸਾਡੇ ਵਿੱਚ ਅੱਜ ਮੌਜੂਦ ਨਹੀਂ ਹੈ। ਉਹਨਾਂ ਦੀਆਂ ਆਤਮਾ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਲ ਬਖਸ਼ੇ ਪ੍ਰਮਾਤਮਾ, ਆਪਦੇ ਚਰਨਾਂ ਦੇ ਵਿੱਚ ਰੱਖੇ। ਤਾਂ ਸਾਡੇ ਵੱਲੋਂ ਇਹੀ ਕਾਮਨਾ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦੀਵਾਲੀ ਦੀਆਂ ਕਿ ਚੜ੍ਹਦੀ ਕਲਾ ਦੇ ਵਿੱਚ ਤੁਹਾਡੀ ਦੀਵਾਲੀ ਰਹੇ। ਸਾਰਿਆਂ ਨੂੰ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਮੇਰੀਆਂ ਇਹੀ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਸਦਾ ਲਈ ਨੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।